ਮੈਨੂੰ ਯਾਦ ਆ, ਇੱਕ ਇੱਧਰ ਮੁਕਤਸਰ ਵੱਲ ਸਾਡਾ ਸ਼ੋਅ ਸੀਗਾ, ਸਾਰੀਆਂ ਗੱਡੀਆਂ ਤੇ ਰੈੱਡ ਲਾਈਟਸ ਲੱਗੀਆਂ, I think ਸਾਰੇ ਵੀਆਈਪੀਜ਼ ਆਏ ਹੋਏ ਸੀ ਉੱਥੇ। ਇੱਕ ਸਟੇਜ ਸੈਕਟਰੀ ਹੁੰਦਾ ਸੀ ਮੇਰਾ ਕਸ਼ਮੀਰਾ, ਉਹਨੂੰ ਬਾਰ-ਬਾਰ ਆ ਕੇ ਨਾ ਕੋਈ ਕੁਝ ਕਹੀ ਜਾਵੇ ਕੋਈ, ਉਹ ਮੈਂ ਡਿਸਟਰਬ ਹੋਣ ਲੱਗ ਪਈ। ਥੋੜੀ ਦੇਰ ਬਾਅਦ ਮੈਂ ਉਹਨੂੰ ਕੀ ਪੁੱਛਿਆ, ਮੈਂ ਕਿਹਾ ਇਹ ਕੀ ਕਹਿ ਰਹੇ ਨੇ? ਕਹਿੰਦੇ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਕੋਲੋਂ ਗਾਣਾ ਸੁਣਨਾ, ਚੋਲੀ ਕੇ ਪਿੱਛੇ ਕਿਆ ਹੈ, ਚੁਨਰੀ ਕੇ ਨੀਚੇ।
ਅੱਛਾ।
ਤੇ ਮੈਂ ਕਿਹਾ ਇਹਨਾਂ ਨੂੰ ਕਹਿ ਦੇ ਮੇਰਾ ਗਾਇਆ ਹੋਇਆ ਨਹੀਂ ਗਾਣਾ, ਮੈਂ ਸਿਰਫ ਆਪਣੇ ਜਿਹੜੇ ਮੇਰੇ ਰਿਕਾਰਡਡ ਗਾਣੇ ਨੇ ਮੈਂ ਸਿਰਫ ਉਹੀ ਗਾਉਣੀ ਆ। ਉਹਨੇ ਵਿਚਾਰੇ ਨੇ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਤਿੰਨ ਵਾਰੀ ਕਿਹਾ, ਉਹਨਾਂ ਨੇ ਨਾ ਜਿੱਦਾਂ ਜ਼ਿੱਦ ਫੜ ਲਈ, ਉਹਨਾਂ ਦਾ ਇੱਕ ਇਸ਼ੂ ਬਣ ਗਿਆ ਕਿ ਪ੍ਰੈਸਟੀਜ ਇਸ਼ੂ ਬਣ ਗਿਆ ਕਿ ਅਸੀਂ ਤਾਂ ਇਹ ਗਾਣਾ ਇਹਨਾਂ ਕੋਲੋਂ ਸੁਣਨਾ ਹੀ ਸੁਣਨਾ।
ਹੂੰ
ਫਿਰ ਮੈਂ ਮਾਈਕ ਫੜਿਆ, ਮੈਂ ਮਾਈਕ ਫੜ ਕੇ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਜੇ ਤੁਸੀਂ ਇਹੋ ਜਿਹੇ ਗਾਣੇ ਸੁਣਨੇ ਸੀ ਫਿਰ ਤੁਸੀਂ ਕਿਸੇ ਆਰਕੈਸਟਰਾ ਨੂੰ ਬੁੱਕ ਕਰਦੇ, ਉਹ ਜਿਹੜੇ ਗਾਣੇ ਤੁਹਾਨੂੰ ਕਹਿੰਦੇ ਤੁਹਾਨੂੰ ਉਹ ਗਾਣੇ ਸੁਣਾਉਂਦੇ।
ਹੂੰ
ਤੁਸੀਂ ਮੈਨੂੰ ਬੁੱਕ ਕੀਤਾ, ਮੈਨੂੰ ਤੁਸੀਂ ਇੰਨੇ ਪੈਸੇ ਦਿੱਤੇ ਆ ਤਾਂ ਇਸੇ ਕਰਕੇ ਦਿੱਤੇ ਨੇ ਤਾਂ ਕਿ ਤੁਹਾਨੂੰ ਮੈਂ ਆਪਣੇ ਗਾਣੇ ਸੁਣਾਵਾਂ।
ਬਿਲਕੁਲ।
ਇੰਨੀ ਗੱਲ ਕਹਿਣ ਦੀ ਦੇਰ ਸੀ, ਕਹਿ ਕੇ ਮੈਂ ਆਪਣਾ ਗਾਣਾ ਸ਼ੁਰੂ ਕਰਤਾ। ਉਹ ਪਿੱਛੇ ਤਾਂ ਉੱਧਰ ਹਲਚਲ ਸ਼ੁਰੂ ਹੋ ਗਈ। ਉਹ ਕਹਿੰਦੇ ਕਿ ਇਹਨਾਂ ਨੂੰ ਕਹੋ ਕਿ ਮਾਫੀ ਮੰਗਣ।
ਓ।
ਹਾਂ, ਇਹਨਾਂ ਨੂੰ ਕਹੋ ਮਾਫੀ ਮੰਗਣ, ਇਹਨਾਂ ਨੇ ਇਹ ਸਹੀ ਗੱਲ ਨਹੀਂ ਕੀਤੀ, ਸਾਡੀ ਬੇਇੱਜ਼ਤੀ, ਕਿਉਂਕਿ ਸਾਰੇ ਉੱਥੇ ਨਾਮੀ ਲੋਕ ਆਏ ਹੋਏ ਸੀਗੇ, ਪੋਲੀਟੀਸ਼ੀਅਨਸ ਸੀ ਸਾਰੇ।
ਹੂੰ। ਵਾਜਿਬ, ਹਾਂਜੀ। ਬਿਲਕੁਲ।
ਮੈਂ ਕਿਹਾ ਵੀ ਗਲਤ ਗੱਲ ਤਾਂ ਮੈਂ ਕੋਈ ਕੀਤੀ ਨਹੀਂ, ਸੋ ਮਾਫੀ ਤਾਂ ਮੈਂ ਤਾਂ ਮੰਗਾਂ ਜੇ ਮੈਂ ਕੋਈ ਗਲਤ ਗੱਲ ਕੀਤੀ ਹੋਵੇ।
ਜੀ।
ਮੇਰੇ ਵੱਡੇ ਸਿਸਟਰ ਨਾਲ ਸੀ, ਮੇਰੇ ਬ੍ਰਦਰ ਇਨ ਲਾ ਵੀ ਨਾਲ ਸੀ। ਸੋ ਉੱਥੇ ਪ੍ਰੋਗਰਾਮ ਸਟਾਪ ਕਰਕੇ ਮੈਂ ਕਿਹਾ ਹੀਅਰਸ your payment, ਜਿਹੜੀ ਤੁਸੀਂ ਮੈਨੂੰ ਪੇਮੈਂਟ ਕੀਤੀ ਸੀਗੀ, ਆਮ ਸੌਰੀ, ਮੈਂ ਮਾਫੀ ਨਹੀਂ ਮੰਗਣੀ ਕਿਉਂਕਿ ਮੇਰੀ ਗਲਤੀ ਨਹੀਂ ਹੈ। ਐਂਡ ਉੱਥੋਂ ਅਸੀਂ ਤੁਰ ਪਏ। ਜਦੋਂ ਅਸੀਂ ਬਾਹਰ ਨਿਕਲੇ ਨਾ, ਉਹਨਾਂ ਨੇ ਦੇ ਸਟਾਰਟਡ, ਜਿਹੜੇ ਹਵਾਈ ਫਾਇਰ ਨਹੀਂ ਹੁੰਦੇ, ਉਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਸਾਨੂੰ।
ਹਾਂਜੀ, ਹਾਂਜੀ।
ਮੈਨੂੰ ਸੀ ਕਿ you know ਜੀਣਾ ਤਾਂ ਐਨ ਡਿਗਨਿਟੀ ਨਾਲ ਜੀਣਾ, ਜੇ ਕੁਝ ਹੋ ਵੀ ਜਾਊਗਾ ਤਾਂ ਰੱਬ, ਮੈਨੂੰ ਰੱਬ ਤੇ ਬਹੁਤ ਭਰੋਸਾ ਹੈ, ਮੈਨੂੰ ਉਹਦੀ ਰਜ਼ਾ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿਲ ਸਕਦਾ।
ਡਿਗਨਿਟੀ ਨਾਲ। ਹੂੰ
ਉੱਥੋਂ ਅਸੀਂ ਗੱਡੀ 'ਚ ਬੈਠੇ, ਬੈਠ ਕੇ ਚਲੇ ਗਏ। ਔਰ ਅਗਲੇ ਦਿਨ ਹੈਡਲਾਈਨਸ ਸੀਗੀਆਂ ਨਿਊਜ਼ਪੇਪਰ ਦੀਆਂ ਕਿ ਅਗਰ ਤੁਸੀਂ ਕਮਲਜੀਤ ਨੀਰੂ ਨੂੰ ਬੁੱਕ ਕਰਨਾ ਤਾਂ ਆਪਣੇ ਜਿਹੜੇ ਮੁੰਡੇ ਆ ਨਾ ਉਹਨਾਂ ਨੂੰ ਸਾਂਭ ਕੇ ਰੱਖਿਓ, ਉਹਨਾਂ ਨੂੰ ਡਿਸਪਲਿਨ 'ਚ ਰੱਖਿਓ, ਉਹਨਾਂ ਨੂੰ ਕੰਟਰੋਲ 'ਚ ਰੱਖਿਓ, ਕਿਉਂਕਿ ਜਿਹੜਾ ਵਿਆਹ ਆ ਜ਼ਿੰਦਗੀ 'ਚ ਇੱਕ ਵਾਰੀ ਹੋਣਾ।
ਹੂੰ।
ਨੀਰੂ ਨੇ ਅੱਜ ਇਹ ਪ੍ਰੋਗਰਾਮ ਛੱਡਿਆ, ਕੱਲ੍ਹ ਨੂੰ ਦੂਜਾ ਮਿਲ ਜੂਗਾ, ਦੂਜਾ ਛੱਡੂਗੀ, ਕੱਲ੍ਹ ਨੂੰ ਤੀਜਾ। ਸਾਡਾ ਤਾਂ ਕੰਮ ਹੀ ਇਹ ਹੈ, ਅਸੀਂ ਤਾਂ ਪ੍ਰੋਗਰਾਮ ਕਰਨੇ ਆ।
ਜੀ। ਹਾਂ।
ਪਰ ਇੱਦਾਂ ਦਾ ਮੁੜ ਕੇ ਨਾ ਕਦੀ ਹੋਇਆ। ਉਹ ਇੱਕੋ ਹੀ ਵਾਕਿਆ ਸੀਗਾ ਜਿਹੜਾ ਕਿ ਜਿਹਨੇ ਮੈਨੂੰ ਹਿੰਮਤ ਵੀ ਦਿੱਤੀ ਔਰ ਮੇਰੇ ਸਰੋਤਿਆਂ ਤੱਕ ਜਿਨ੍ਹਾਂ ਨੂੰ ਥੋੜਾ ਬਹੁਤ ਸੀਗਾ ਕਿ ਜੀ ਇਹ ਤਾਂ ਗਾਉਣ ਵਾਲੀ ਆ, ਕਿਉਂਕਿ ਉਹਨਾਂ ਦਿਨਾਂ 'ਚ ਹੀ ਹਲੇ ਸ਼ੁਰੂ ਹੋਈ ਸੀ ਇਹ ਜਿੱਦਾਂ ਪਹਿਲਾਂ ਇੰਨੀ ਰਿਸਪੈਕਟ ਸੀਗੀ, but different kind of respect ਸੀਗੀ ਕਲਾਕਾਰਾਂ ਦੀ, ਪਰ ਉਦੋਂ ਇੱਕ ਸੋਲੋ ਦੌਰ ਸ਼ੁਰੂ ਹੋਇਆ ਹੋਇਆ ਸੀਗਾ, ਅੱਛੇ ਪੈਸਿਆਂ 'ਚ ਬੁਕਿੰਗਸ ਵਗੈਰਾ ਵੀ ਹੁੰਦੀਆਂ ਸੀ, ਵਧੀਆ ਪ੍ਰੋਗਰਾਮਸ ਹੁੰਦੇ ਸੀ ਔਨ ਹਾਇਰ ਲੈਵਲ।
ਵਾਓ। ਹੂੰ। ਹਾਂਜੀ। right. ਜੀ। ਬਿਲਕੁਲ। ਹੂੰ।
ਤੇ ਬਸ ਉਹਨੇ ਮੇਰੇ ਜਿਹੜੇ ਸਰੋਤੇ ਸੀਗੇ, ਇਹਨਾਂ ਨੇ ਮੈਨੂੰ ਇੰਨੀ ਕੁ ਇੱਜ਼ਤ ਦਿੱਤੀ, ਇੰਨਾ ਕੁ ਮਣਾ ਮੋਹੀ ਪਿਆਰ ਦਿੱਤਾ ਕਿ ਮੁੜ ਕੇ ਉਸ ਤੋਂ ਬਾਅਦ ਐਦਾਂ ਦਾ ਕੋਈ ਵਾਕਿਆ ਨਹੀਂ ਹੋਇਆ। ਐਂਡ ਸ਼ੁਕਰ ਆ ਉਸ ਵਾਹਿਗੁਰੂ ਦਾ।
ਵਾਹਿਗੁਰੂ, ਮੈਨੂੰ ਲੱਗਦਾ ਹਮੇਸ਼ਾ ਨੀਤਾਂ ਨਾਲ ਮੁਰਾਦਾਂ ਵਾਲੀ ਗੱਲ ਹੁੰਦੀ।